ਕਿਹਾ ਜੀ ਵੀ ਸਾਡਾ ਤਾਂ ਕੋਈ ਮੀਟਰ ਬਦਲਣ ਦਾ ਕੋਈ ਮਾਮਲਾ ਹੀ ਨਹੀਂ ਆਜੀ ਦਾ ਕੋਈ ਮੀਟਰ ਬਦਲਦੀ ਨਹੀਂ ਜੇ ਕੋਈ ਇਥੋਂ ਦਾ ਕਿਸਾਨ ਮਜ਼ਦੂਰ ਜਾਂ ਕੋਈ ਵੀ ਕਿਸੇ ਮਤਲਬ ਜਾਤ ਦੇ ਨਾਲ ਸੰਬੰਧਤ ਹੈ ਜੇ ਤਾਂ ਕੋਈ ਆਪਣੀ ਵਰਜੀ ਦੇ ਨਾਲ ਮਤਲਬ ਮੀਟਰ ਬਦਲਾਉਂਦਾ ਹੈ ਉਹਦਾ ਅਸੀਂ ਬਦਲ ਦਿੰਨੇ ਆ ਜੇ ਕੋਈ ਅਤਰਾਜ ਕਰਦਾ ਵੀ ਅਸੀਂ ਮੀਟਰ ਬਦਲਣਾ ਨਹੀਂ ਕਹਿੰਦੇ ਸਾਡਾ ਤਾਂ ਕੋਈ ਮਤਲਬ ਹੀ ਨਹੀਂ ਇਥੇ ਸਾਡਾ ਆਉਣ ਤੇ ਮਤਲਬ ਜਿਹੜਾ ਉਹਨਾਂ ਨੇ ਆਪਣੀ ਗੱਲ ਤੋਂ ਝੂਠ ਬੋਲ ਕੇ ਪਾਸਾ ਵਟਿਆ ਹੋਇਆ ਥਿਆ। ਦੂਜੇ ਪਾਸੇ ਜਦੋਂ ਇਹਨਾਂ ਦੀ ਜੀਤਾ ਸਿੰਘ ਦੇ ਨਾਲ ਤੂੰ ਤੂੰ ਮੈਂ ਮੈਂ ਹੋਈ। ਮੇਰਾ ਖਿਆਲ ਹੈ ਵੀ ਇੰਨੇ ਬੰਦੇ ਦਾ ਤੁਸੀਂ ਅੱਜ ਆਪਣੀ ਰੈਲੀ ਦੇ ਵਿੱਚ ਨਹੀਂ ਵੀ ਜਿੰਨੇ ਉੱਥੇ ਇਕੱਠੇ ਹੋ ਗਏ ਸੀ। ਪਰ ਉਹਨਾਂ ਨੇ ਦੂਜੇ ਪਾਸੇ ਪੁਲਸ ਪ੍ਰਸ਼ਾਸਨ ਨੂੰ ਵੀ ਸੰਚੋਦ ਕੀਤਾ ਤੇ ਇਹਨੂੰ ਗਾਲੀ ਗਲੋਚ ਕਰਨ ਦਾ ਇਹਦੇ ਦੋਸ਼ ਲਾਇਆ ਗਿਆ। ਜਦੋਂ ਉਹਨਾਂ ਨੂੰ ਅਸੀਂ ਸ਼ਕਤੀ ਦੇ ਨਾਲ ਉਹਨਾਂ ਦਾ ਸਾਹਮਣਾ ਕੀਤਾ ਉਹਨਾਂ ਨੇ ਇੱਕ ਛੋਟੀ ਜਿਹੀ ਆਪਣੀ ਸ਼ਰਤ ਰੱਖ ਕੇ ਆਪਣੇ ਫੈਸਲੇ ਨੂੰ ਉਹ ਕੀਤਾ ਵੀ ਜੋ ਸਾਡਾ ਇਹ ਆਪੀ ਮਤਨ ਪ੍ਰਸ਼ਾਸਨ ਬੁਲਾਇਆ ਜਾਂ ਵੀ ਹੋਰ ਬੁਲਾਇਆ ਸਾਡੀ ਨੀਤ ਸੀ ਜੀਤਾ ਸਿੰਘ ਦੇ ਖਿਲਾਫ ਪਰਚਾ ਦਰਜ ਕਰਾਉਂਦੀ ਉਦੋਂ ਵੀ ਉਹ ਪਿੱਛੇ ਹਟੇ ਜੇ ਦੀ ਉਹਨਾਂ ਨੇ ਛੋਟੀ ਜਿਹੀ ਸ਼ਰਤ ਰੱਖੀ ਪਰ ਆ ਦੂਜੇ ਪਾਸੇ ਇਹ ਵੀ ਮੰਨ ਗਏ ਵੀ ਆਪੀ ਪਿੰਡ ਡਸਕਾ ਦੀ ਵੀ ਕਿਸੇ ਪਿੰਡ ਦੇ ਵਿੱਚ ਹੋਰ ਖਲਤਕਾਰ ਵੀ ਮਾਗੀ ਤੋਂ ਬਿਨਾ ਬੀਤੇ ਨਹੀਂ ਰੱਖਦੇ ਤਾਂ ਜੀਤਾ ਸਿੰਧ ਨੇ ਇਹ ਅਪਰਾਣਾ ਕੀਤਾ ਵੀ ਆਪਾਂ ਪਿੰਡਾਂ ਦੇ ਵਿੱਚ ਇੱਥੇ ਇਕੱਠੇ ਕਰਕੇ ਇੱਥੇ ਪਹਿਲਾਂ ਵੀ ਜਥੇਬੰਦੀਆਂ ਕਰ ਰਹੀਆਂ ਗਏ ਕੰਮ ਕਰ ਰਹੀਆਂ ਨੇ ਜਿਹੜੀ ਵੀ ਕੇਜੂ ਵਜਾਦ ਹੈ ਵੀ ਲੜਨ ਵਾਲੀ ਜਥੇਬੰਦੀ ਹੈ ਵੀ ਅਸੀਂ ਇਹਦਾ ਵੀ ਜੁਨਟ ਬਣਾ ਲੀਏ ਆਜੀ ਆਖਿਆ ਵੀ ਅਸੀਂ ਤਾਂ ਸੇਵਾ ਕਰਨੀ ਹੈ ਜੇ ਤੁਸੀਂ ਸਾਡੀ ਜੁਨਟ ਬਣਾਉਣ ਨੂੰ ਚੰਗਾ ਸਮਝਿਓ ਜਾਂ ਸਾਡੀ ਜਸੀਦ ਦੀ ਸੋਚ ਜਥੇਬੰਦੀ ਦੀ ਸੋਚ ਟਿਕੀ ਸਮਝਦੇ ਹੋ ਵੀ ਤਾਂ ਸਾਡੀ ਜੁੰਟ ਮਤਲਬ ਬਣਾ ਲਓ ਵੀ ਆਸੀ ਇਹ ਇਕੱਲੇ ਬਿਜਲੀ ਦੇ ਖਰਤਜ਼ਾਰੀ ਨਹੀਂ ਜਿਹੇ ਦੀ ਜਬਰ ਕਿਸੇ ਵੀ ਸਰਕਾਰ ਦਾ ਹੋਵੇ ਜਿਹੇ ਦੀ ਜ਼ਮੀਨ ਕੁਆਇਰ ਦਾ ਮਾਮਲਾ ਹੋਵੇ ਵੀਟਰਾ ਦਾ ਮਾਮਲਾ ਹੋਵੇ ਕਿਸੇ ਦਾ ਕੁੱਤੀ ਦਾ ਮਾਮਲਾ ਹੋਵੇ ਜਿਵੇਂ ਜਥੇਬੰਦੀਆਂ ਬਾਕੀ ਖੜਦੇ ਨੇ ਵੀ ਆਸੀ ਆਖੈ ਵੀ ਆਸੀ ਵੀ ਪਹਿਲੀ ਕਤਾਰ ਦੇ ਵਿੱਚ ਚਲੋ ਕਾਦੀ ਮੀਨਾਂ ਨੇ ਬਾਤ ਦਿੱਤਾ ਤੇ ਸਾਨੂੰ ਇੱਥੇ ਆਉਣ ਦਾ ਸੱਦਾ ਦਿੱਤਾ ਵੀ ਆਸੀ ਵੀ ਅੱਜ ਦੂਸਰੀਆਂ ਜਥੇਬੰਦੀਆਂ ਲੈ ਕੇ ਬਿੱਤਦੇ ਆਪੀ ਸੋਨੂੰ ਇਸ ਗੱਲ ਦਾ ਅੱਜ ਵਿਸ਼ਵਾਸ ਲਵਾਉਂਿਆ ਸਾਡੀ ਅਕਾਈ ਬਣੇ ਜਾਂ ਨਾ ਬਣੇ ਸਾਨੂੰ ਇਹ ਵੀ ਕੋਈ ਗੱਲ ਨਹੀਂ ਹੈਗੀ ਪਰ ਜੇ ਕੋਈ ਬਿੱਤਣਾ ਦਾ ਮਾਮਲਾ ਹੈ ਪਿੰਡ ਦੇ ਲੋਕ ਆਪਣੀ ਲਿਸਟ ਬਣਾ ਲੈਣਾ ਲਿਸਟ ਬਣਾ ਲੈਣ ਜੀਨ੍ਹਾਂ ਦੇ ਸਮਰਾਟ ਮਿੱਕਰ ਲੱਗੇ ਨੇ ਅੱਜ ਆਪਣੀ ਜਥੇਬੰਦੀ ਦੀ ਪੂਰੀ ਤਾਕਤ ਵਰਤ ਕੇ ਇਥੋਂ ਦੇ ਮੀਟਰ ਖਪਤਕਾਰ ਦੇ ਲਾਗੇ ਬਕਾਏ ਦਾ ਇਥੋਂ ਦੇ ਜਿਹੜੇ ਆਪਣੇ ਕਾਨੂੰਨ ਨੇ ਇਥੋਂ ਦਾ ਸੰਵਧਾਨ ਹੈ ਉਸ ਦੇ ਮੁਤਾਬਕ ਮੀਟਰ ਜਮ੍ਹਾਂ ਕਰਾ ਕੇ ਉਥੋਂ ਤੁਹਾਨੂੰ ਰਸੀਦ ਵੀ ਲਾ ਕੇ ਦੇਵਾਂਗੇ ਪਹਿਲਾਂ ਵੀ ਇਹ ਕੋਸ਼ਾਤੀ ਸਾਰੇ ਪੰਜਾਬ ਦੇ ਵਿੱਚ ਕਰ ਰਹੇ ਆ। ਬਾਕੀ ਇਹ ਨਾ ਦਰਿਓ ਉਹ ਤੁਹਾਨੂੰ ਲੋਕ ਡਰਾਉਣ ਵਾਲੇ ਵੀ ਆਉਣਗੇ ਇਹ ਮਤਲਬ ਸੋਨੂੰ ਐਵਰੇਜ ਪਾ ਜਾਣਗੇ ਜੀ ਸੋ ਖਸਤਾ ਪਾ ਜਾਣਗੇ ਆ ਪਾ ਜਾਣਗੇ ਤੁਸੀਂ ਪੰਜਾਬ ਦੇ ਵਿੱਚ ਸਾਰੇ ਹੀ ਜ਼ਿਲ੍ਹਿਆਂ ਦੇ ਵਿੱਚ ਦੇਖ ਲਓ ਵੱਡੀ ਮਾਤਰਾ ਦੇ ਵਿੱਚ ਦੇਖ ਲਓ ਆ ਤੁਹਾਡੇ ਗਵਾਰਡ ਦਾ ਪਿੰਡ ਹੈ ਹਰਿਆਉ ਜਿੱਥੇ ਸਾਡੇ ਮਾਤਾ ਜੀ ਕਰਨਲ ਤੌਰ ਤੇ ਬੈਠੇ ਨੇ ਇਹਨਾਂ ਨੇ ਜਿੰਨੇ ਵੀ ਉੱਥੇ ਸਮਰਾਟ ਮੀਟਰ ਲੱਗੇ ਸੀ ਸਾਰੇ ਦੇ ਸਾਰੇ ਮੀਟਰ ਕੱਟ ਕੇ ਇਹਨਾਂ ਨੇ ਲਹਿਦੇ ਦੇ ਪਿੰਜੀ ਬੋਰਡ ਦੇ ਵਿੱਚ ਦਾਖਲ ਕਰਾਈ ਨੇ ਇੱਕ ਵਾਰ ਮੇਰੀ ਵੀ ਹਾਜ਼ਰੀ ਹੈ ਇੱਥੇ ਮੀਟਰ ਕੱਢਣ ਦੇ ਵਿੱਚ ਆਸੀਂ ਪਿੰਡ ਵਾਸੀਓ ਕੱਲਾ ਮਿੱਟੀਾਂ ਦੀ ਲੜਾਈ ਵਾਸਤੇ ਨਹੀਂ ਆਏ ਅੱਗੇ ਕਿਉਂ ਨਾਖਰੀ ਤੰਦੀ ਲੜਾਈ ਵੀ ਹੈ ਪਰਾਲੀ ਦੀ ਲੜਾਈ ਵੀ ਹੈ ਜ਼ਮੀਨਾਂ ਅਕਵਾਇਰ ਦੀ ਲੜਾਈ ਹੈ ਕੁਰਪੀਆਂ ਦੀ ਲੜਾਈ ਹੈ ਪੰਜਾਬ ਦੇ ਵਿੱਚ ਜੋ ਇਥੋਂ ਦੀ ਕੇਂਦਰ ਦੀ ਸਰਕਾਰ ਦੀ ਸਹੇਤੇ ਤੇ ਤੋਂ ਨਹੀਂ ਭਗਵੰਤ ਮਾਨ ਆਂ ਵੀ ਸਰਕਾਰ ਦੇ ਵੱਲੋਂ ਜਬਰ ਹੋ ਰਿਹਾ ਉਹ ਵੀ ਲੜਾਈ ਹੈ ਯੇ ਮੇਕੇ ਆਸੀ 13 ਤਰੀਕ ਨੂੰ ਇੱਕ ਰਕਾਰਡ ਤੋੜ ਕੱਟ ਕਰਕੇ ਤਪੇ ਦੇ ਵਿੱਚ ਅਰੰਗੀ ਕਰਕੇ ਇੱਥੋਂ ਦੀ ਪੰਜਾਬ ਦੀ ਪਵੰਸਤ ਮਾਨ ਦਾ ਸਰਕਾਰ ਨੂੰ ਲੋੜਿਆ ਨੂੰ ਸਾਹਮਣੇ ਕੀਤਾ ਵੀ ਲੋਕ ਇਕੱਠੇ ਨੇ ਵੀ ਤੁਸੀਂ ਪਾਟੇ ਹੋ ਜਿਹੜੇ ਲੋਕ ਇਕੱਠੇ ਨਹੀਂ ਗਏ ਇਸ ਲਈ ਆਸੀ ਨੂੰ ਬਸ਼ਬਾਤ ਦਿਵਾਉਨੇ ਆ ਭਾਰਤੀ ਕਿਸਾਨ ਨੂੰ ਠੀਕ ਤਾਂ ਆਜ਼ਾਦ ਹੋ ਗਏ ਠੀਕ ਹੈ ਬਾਕੀ ਜਥੇਬੰਦੀਆਂ ਦਾ ਸੰਗੋਗ ਵੀ ਅਸੀਂ ਮੰਗਦੇ ਆਂ ਵੀ ਇੱਕ ਦੋ ਜਿਵੇਂ ਕਿਸੇ ਨੇ ਆਧਾਰ ਬਤੀ ਸੀਗੀ ਵੀ ਇੱਕ ਪਿਓ ਦੇ ਚਾਰ ਲੜਕੇ ਜੀ ਹੈ ਉਹਨਾਂ ਨੇ ਪਹਿਲਾਂ ਉਹਨਾਂ ਨੂੰ ਇੱਕ ਇੱਕ ਡੰਡਾ ਪੜਾਤਾ ਉਹਨਾਂ ਦੀ ਜਰਤ ਤੇ ਨੇ ਤੋੜਤਾ ਫਿਰ ਦੋ ਦੋ ਫੜਾ ਕੇ ਫਿਰ ਤੋੜ ਕੇ ਫਿਰ ਤਿੰਨ ਤਿੰਨ ਪੜਾਤੇ ਟੁੱਟੇ ਨਹੀਂ ਪਰ ਜਦੋਂ ਚਾਰ ਚਾਰ ਫੜਾਤੇ ਜਿਵੇਂ ਕਹਿੰਦੇ ਹੁੰਦੇ ਨੇ ਵੀ ਇੱਤੇ ਦੇ ਵਿੱਚ ਬਰਤੂਦਨੀ ਹੈ ਜਿਹੜੇ 4 ਡੰਡੇ ਸੀ ਉਹ ਉਹਨਾਂ ਦੇ ਪੁੱਤਰਾਂ ਕੋਲੋਂ ਹੀ ਦਿੱਤੇ ਉਹਨਾਂ ਨੂੰ ਸਮਝਾਈ ਸੀ ਆ ਵੀ ਤੁਹਾਨੂੰ ਬਾਰ-ਬਾਰ ਅਹਿਵਾਜ਼ ਹੋ ਰਿਹਾ ਮਤਲਬ ਭਾਰਤੀ ਕਿਸਾਨ ਜਿੰਨੇ ਆਜ਼ਾਦੀ ਵੱਲ ਵੀ ਸਿਰ ਧਰਦੀ ਲੜਾਈ ਨਾਲ ਲੜ ਕੇ ਲੜਾਗੇ ਬਾਕੀ ਜਥੇਬੰਦੀਆਂ ਸਾਥ ਦੇਣ ਪਹਿਲੀ ਫਤਾਰ ਦੇ ਵਿੱਚ ਕੋਈ ਵੀ ਕੁਰਬਾਨੀਆਂ ਦੇਣੀਆਂ ਹੋਣਾ ਹਟਾਂਗੇ ਨਹੀਂ ਡਰਾਂਗੇ ਨਹੀਂ ਬਿਕਾਂਗੇ ਨਹੀਂ ਜਿਹੜੇ ਹੀ ਮਾਰਦੀ ਮਾਮਲੇ ਦਾ ਸਾਡੀ ਜਿਹੜੀ ਬਲਾਕ ਦੀ ਟੀਮ ਹੈ ਇੱਥੇ ਬੰਦੀ ਹੋਇਆ ਖੇਤਪਾਨ ਸਾਹ ਦੇ ਵਿੱਚੋਂ ਜਿਹੜੇ ਦਾ ਕੋਹਾ ਜਿਹੜਾ ਛੋਟਾ ਕੋਈ ਵੀ ਛੋਟਾ ਮਤਲਬ ਇਤੋਂ ਦਾ ਕੋਈ ਕੰਮ ਹੋਊਗਾ ਕਰਊਗਾ ਐਜੀ ਪਹਿਲੀ ਧਾਰ ਤੇ ਹੱਲ ਕਰਾਵਾਂਗੇ ਉਹ ਹੈਂਦੀ ਦਾ ਖਾਲਸਾ ਸ੍ਰੀ ਵਾਹਿਗੁਰੂ